ਲੋਕੀ ਕਹਿੰਦੇ ਸੱਸਾਂ ਸੱਸਾਂ, ਲੋਕੀ ਕਹਿੰਦੇ ਸੱਸਾਂ ਸੱਸਾਂ, ਸੱਸਾਂ ਧਰਮ ਦੀਆਂ ਮਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ। ਪੇਕਿਆਂ ਤੋਂ ਆਈ ਨੀ ਮੈਂ ਗੁੱਡੀਆਂ ਖੇਡਦੀ, ਪੇਕਿਆਂ ਤੋਂ ਆਈ ਨੀ ਮੈਂ ਗੁੱਡੀਆਂ ਖੇਡਦੀ, ਆਉਂਦਿਆਂ ਨੂੰ ਮਰ ਜਾਣੀ ਸੱਸ ਟੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ, ਅੱਧੀ ਰਾਤ ਨੂੰ ਜਗਾ ਕੇ ਕਹਿੰਦੀ ਚੋ ਬੱਕਰੀ। ਕੈਂਠਾ ਕਰਾਇਆ ਉੱਤੇ ਪਵਾਈਆਂ ਮੋਰਨੀਆਂ, ਵੇ ਮੈਂ ਸੱਸ ਮਕਲਾਵੇ ਤੋਰਨੀਆਂ, ਵੇ ਮੈਂ ਸੱਸ ਮਕਲਾਵੇ ਤੋਰਨੀਆਂ, ਵੇ ਮੈਂ ਸੱਸ ਮਕਲਾਵੇ ਤੋਰਨੀਆਂ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਹਨੇ ਬਣਾਈਆਂ? ਸਾਡੇ ਗੁਰੂਆਂ ਨੇ। ਮਗਰ ਚੜੇਲਾਂ ਲਾਈਆਂ ਸਾਡੇ ਗੁਰੂਆਂ ਨੇ, ਮਗਰ ਚੜੇਲਾਂ ਲਾਈਆਂ ਸਾਡੇ ਗੁਰੂਆਂ ਨੇ, ਮਗਰ ਚੜੇਲਾਂ ਲਾਈਆਂ। ਨੂੰਹਾਂ ਨੂੰਹਾਂ ਹਰ ਕੋਈ ਕਹਿੰਦਾ, ਨੂੰਹਾਂ ਕਿਹਨੇ ਬਣਾਈਆਂ? ਸਾਡੇ ਗੁਰੂਆਂ ਨੇ। ਮਗਰ ਚੜੇਲਾਂ ਲਾਈਆਂ ਸਾਡੇ ਗੁਰੂਆਂ ਨੇ, ਮਗਰ ਚੜੇਲਾਂ ਲਾਈਆਂ ਸਾਡੇ ਗੁਰੂਆਂ ਨੇ, ਮਗਰ ਚੜੇਲਾਂ।